ਸਤਿ ਸ਼੍ਰੀ ਅਕਾਲ ਜੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਵੱਡੀ ਖਬਰ ਸਰਕਾਰ ਦੀ ਇੱਕ ਅਜਿਹੀ ਅਪੀਲ ਦੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਈ ਸਵਾਲ ਖੜੇ ਹੋ ਗਏ ਨੇ। ਦਰਅਸਲ ਸਰਕਾਰ ਦੇ ਇੱਕ ਵੱਡੇ ਮੰਤਰੀ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਹੁਣ ਤੁਸੀਂ HELLO ਦੀ ਥਾਂ ਜੇਕਰ ਵੰਦੇ ਮਾਤਰਮ ਬੋਲੋਗੇ ਤਾਂ ਜ਼ਿਆਦਾ ਵਧੀਆ ਰਹੇਗਾ, ਜਿਸ ਤੋਂ ਬਾਅਦ ਲੋਕਾਂ ਦੀ ਵੱਖੋ ਵੱਖਰੀ ਰਾਏ ਸਾਹਮਣੇ ਆ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਹਿੰਦੂ ਜਥੇਬੰਦੀਆਂ ਦੇ ਵੱਲੋਂ ਜਾਂ ਵੱਖੋ ਵੱਖ ਜਥੇਬੰਦੀਆਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੈ ਸ੍ਰੀ ਰਾਮ ਜਾਂ ਜੈ ਭੀਮ ਬੋਲਣਾ ਵੀ ਸਹੀ ਹੋਵੇਗਾ। ਦਰਅਸਲ ਲੰਮੇ ਸਮੇਂ ਤੋਂ ਪੂਰੀ ਦੁਨੀਆ ਦੇ ਵਿੱਚ ਜਦੋਂ ਦੀ ਫੋਨ ਕਾਲ ਦਾ ਖੋਜ ਹੋਈ, ਉਸ ਤੋਂ ਬਾਅਦ ਪਹਿਲੀ ਰਿੰਗ ਤੇ ਜਾਂ ਅਸੀਂ ਕਿਸੇ ਨੂੰ ਫੋਨ ਕਰਦੇ ਹਾਂ ਤਾਂ ਅਸੀਂ HELLO ਦੇ ਨਾਲ ਸੰਬੋਧਨ ਕਰਦੇ ਹਾਂ, ਪਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਹਾਰਾਸ਼ਟਰ ਸਰਕਾਰ ਨੇ ਮੁਹਿੰਮ ਸ਼ੁਰੂ ਕਰਦਿਆਂ ਲੋਕਾਂ ਨੂੰ ਫੋਨ ਕਾਲਾਂ ਤੇ HELLO ਦੀ ਥਾਂ ਵੰਦੇ ਮਾਤਰਮ ਕਹਿਣ ਦੀ ਅਪੀਲ ਕੀਤੀ ਹੈ। ਗਾਂਧੀ ਜਯੰਤੀ ਮੌਕੇ ਵਰਧਾ ਜ਼ਿਲ੍ਹੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਸੂਬੇ ਦੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਸੁਧੀਰ ਮੁੰਗੰਟੀਵਾਰ ਨੇ ਕਿਹਾ ਹੈ ਕਿ ਵੰਦੇ ਮਾਤਰਮ ਦਾ ਮਤਲਬ ਹੈ ਕਿ ਅਸੀਂ ਆਪਣੇ ਮਾਤਾ-ਪਿਤਾ ਨੂੰ ਪ੍ਰਣਾਮ ਕਰਦੇ ਹਾਂ, ਇਸ ਲਈ ਅਸੀਂ ਲੋਕਾਂ ਨੂੰ HELLO ਦੀ ਥਾਂ ਵੰਦੇ ਮਾਤਰਮ ਕਹਿਣ ਦੀ ਅਪੀਲ ਕਰਦੇ ਹਾਂ। ਉਹਨਾਂ ਕਿਹਾ ਹੈ ਕਿ ਜੇ ਲੋਕ ਜੈ ਭੀਮ ਜਾਂ ਜੈ ਸ੍ਰੀ ਰਾਮ ਕਹਿਣਾ ਚਾਹੁੰਦੇ ਆ ਜਾਂ ਫੋਨ ਕਾਲ ਦਾ ਜਵਾਬ ਦੇਣ ਵੇਲੇ ਆਪਣੇ ਮਾਤਾ-ਪਿਤਾ ਦਾ ਜ਼ਿਕਰ ਕਰਨਾ ਚਾਹੁੰਦੇ ਆ ਤਾਂ ਉਹ ਵੀ ਠੀਕ ਹੈ। ਸਾਡੀ ਅਪੀਲ ਹੈ ਕਿ ਕਾਲ ਦਾ ਜਵਾਬ ਦੇਣ ਵੇਲੇ HELLO ਕਹਿਣ ਦੀ ਥਾਂ ਜੇਕਰ ਅਜਿਹੇ ਸ਼ਬਦ ਬੋਲੇ ਜਾਣਗੇ ਤਾਂ ਜ਼ਿਆਦਾ ਚੰਗਾ ਹੋਵੇਗਾ। ਦੂਸਰੇ ਪਾਸੇ ਮਹਾਰਾਸ਼ਟਰ ਸਰਕਾਰ ਵੱਲੋਂ ਆਪਣੇ ਮੁਲਾਜ਼ਮਾਂ ਨੂੰ ਫੋਨ ਕਾਲ ਤੇ HELLO ਦੀ ਥਾਂ ਵੰਦੇ ਮਾਤਰਮ ਕਹਿਣ ਦੇ ਜਾਰੀ ਕੀਤੇ ਗਏ ਮਤੇ ਤੇ ਇੱਕ ਦਿਨ ਬਾਅਦ Congress ਨੇ ਉਹਨਾਂ ਵੱਲੋਂ ਇੱਕ ਦੂਜੇ ਨੂੰ ਅੰਨਦਾਤਾ ਦੇ ਸਨਮਾਨ ਵਿੱਚ ਜੈ ਬਲੀਰਾਜਾ ਅਤੇ ਰਾਮ ਰਾਮ ਕਹਿ ਕੇ ਬੁਲਾਇਆ ਜਾਵੇ। ਹਾਲਾਂਕਿ ਪਾਰਟੀ ਦੇ ਸੂਬਾ ਪ੍ਰਧਾਨ ਨਾਨਾ ਪਟੋਲੇ ਨੇ ਕਿਹਾ ਹੈ ਕਿ ਪਾਰਟੀ ਵੰਦੇ ਮਾਤਰਮ ਕਹਿਣ ਦਾ ਵਿਰੋਧ ਨਹੀਂ ਕਰਦੀ। ਉਹਨਾਂ ਕਿਹਾ, ਸਾਡਾ ਦੇਸ਼ ਖੇਤੀ ਪ੍ਰਧਾਨ ਅਰਥਚਾਰਾ ਹੈ ਜਿੱਥੇ ਨਿਭਾਉਂਦੀ ਹੈ, ਪਰ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਬਾਕੀ ਸੂਬਿਆਂ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਸ ਖਬਰ ਦਾ ਕਿਸ ਤਰ੍ਹਾਂ ਅਸਰ ਹੋਵੇਗਾ, ਬਾਕੀ ਸਰਕਾਰਾਂ ਇਸ ਤੇ ਕੀ ਐਕਸ਼ਨ ਲੈਣਗੀਆਂ ਜਾਂ ਕੀ ਨਵੀਂ ਅਪੀਲ ਕਰਨਗੀਆਂ, ਇਹ ਦੇਖਣ ਵਾਲੀ ਗੱਲ ਹੋਵੇਗੀ।